ਸਾਰੇ ਵੀਵਰਸ ਨੂੰ ਮੇਰਾ ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੁਰਦਾਸਪੁਰ ਮੈਡੀਸਿਟੀ ਹਸਪੀਟਲ ਦੇ ਵਿੱਚ NICU section ਦੇ ਵਿੱਚ ਆਏ ਹਾਂ। ਮੈਂ ਡਾਕਟਰ ਅਜੇਸ਼ਵਰ ਮਹੰਤ, pediatrician and neonatologist at Gurdaspur Medicity Hospital. ਜਿਵੇਂ ਕਿ ਸਾਰੇ ਵੀਵਰਸ ਨੂੰ ਪਤਾ ਕਿ ਗੁਰਦਾਸਪੁਰ ਮੈਡੀਸਿਟੀ ਹਸਪੀਟਲ ਦੇ ਵਿੱਚ ਮਲਟੀ ਸਪੈਸ਼ਲਿਟੀ ਡਿਪਾਰਟਮੈਂਟਸ ਨੇ, ਜਿਹਦੇ ਵਿੱਚ surgical, laparoscopic surgery, gynaecology, dental, gastroenterology, neuro surgery, ਇਹ ਸਾਰੇ ਵਿੰਗਸ ਆਪਰੇਟਿਵ ਨੇ। ਇਹਦੇ ਨਾਲ ਨਾਲ ਅੱਜ ਅਸੀਂ ਸਪੈਸ਼ਲ ਗੱਲ ਕਰਾਂਗੇ NICU wing ਦੀ, ਨਿਓਨੇਟਲ ICU care unit. ਔਰ ਇਹ ਸਾਡਾ NICU 7 bedded NICU ਹੈ, ਜਿੱਥੇ ਕਿ ਅਸੀਂ ਟਾਈਮ ਤੋਂ ਪਹਿਲੇ ਹੋਏ ਬੱਚੇ ਜਾਂ ਜੌਂਡਿਸ ਵਾਲੇ, ਸੈਪਸਿਸ, RDS, premature ਬੱਚਿਆਂ ਨੂੰ ਇੱਥੇ ਵਾਰਮਰ 'ਚ ਰੱਖਦੇ ਹਾਂ। ਸਾਡਾ NICU ਦੇ ਵਿੱਚ ਬਿਲਕੁਲ ਇਨਫੈਕਸ਼ਨ ਕੰਟਰੋਲ ਦਾ ਧਿਆਨ ਰੱਖਿਆ ਜਾਂਦਾ ਹੈ। ਇਹਦੇ ਜਿਹੜਾ ਬੇਸ ਹੈਗਾ, ਬਿਲਕੁਲ ਐਂਟੀ ਫੰਗਲ ਮੈਟ ਹੈ। ਤੁਹਾਨੂੰ ਕੰਧਾਂ ਤੇ ਵੀ anti bacterial, anti fungal paints ਮਿਲੇਗਾ ਔਰ ਲੇਟੈਸਟ ਤੇ ਮਾਡਰਨ ਇਕਵਿਪਮੈਂਟਸ ਤੇ ਮਾਡਰਨ ਵਾਰਮਰਸ ਇੱਥੇ ਅਵੇਲੇਬਲ ਨੇ। ਔਰ ਇਹਦੇ ਨਾਲ ਨਾਲ ਸਾਡੇ ਕੋਲ ਜਿਹੜੇ ਬੱਚੇ ਪ੍ਰੀਮੈਚੁਰ ਹੁੰਦੇ ਆ, ਜਿਨ੍ਹਾਂ ਦੇ ਬੱਚਿਆਂ ਦੇ ਬਰਥ ਤੋਂ ਪਹਿਲੇ ਪੈਦਾ ਹੁੰਦੇ, ਜਿਨ੍ਹਾਂ ਦੇ ਫੇਫੜੇ ਨਹੀਂ ਖੁੱਲਦੇ, ਉਹਨਾਂ ਨੂੰ ਮੈਨੇਜ ਕਰਨ ਲਈ ਸਾਡੇ ਕੋਲ ਮਾਡਰਨ ਵੈਂਟੀਲੇਟਰਸ ਹੈਗੇ ਆ, along with bubble CPAP machines ਹੈਗੀਆਂ, ਫੋਟੋਥੈਰੇਪੀ ਮਸ਼ੀਨਸ ਹੈਗੀਆਂ। ਔਰ ਜਿਹੜੇ ਸਾਡੇ ਇਨਬੋਰਨ ਡਿਲੀਵਰੀ